ਭਗਤ ਬਾਬਾ ਫਰੀਦ ਜੀ ਦੇ ਜਨਮ ਦਿਨ ਤੇ ਜੀਵਨ ਤੇ ਸਿੱਖਿਆਵਾਂ ਤੇ ਝਾਤ ਮਾਰੀਏ। ਨਾਲ ਦੀ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬਾਬਾ ਫਰੀਦ ਦਾ ਜਨਮ ਗਿਆਰਾਂ ਸੌ ਪਚੱਤਰ ਨੂੰ ਪਿੰਡ ਕੋਠਵਾਲ, ਜ਼ਿਲ੍ਹਾ ਮੁਲਤਾਨ ਵਿੱਚ ਹੋਇਆ ਸੀ। ਇਹ ਪਿੰਡ ਮੌਜੂਦਾ ਸਮੇਂ ਪਾਕਿਸਤਾਨ ਦੇ ਮਹਾਰਨ ਤੇ ਅਜੋਦਨ ਪਾਕਪਟਨ ਸ਼ਹਿਰਾਂ ਦੇ ਵਿਚਕਾਰ ਸਥਿਤ ਹੈ। ਇਸ ਦਾ ਪ੍ਰਚਲਿਤ ਨਾਂ ਹੁਣ ਮਸਾਇਕ ਕੀ ਚਾਵਲੀ ਹੈ। ਬਾਬਾ ਫਰੀਦ ਦਾ ਪੂਰਾ ਨਾਂ ਫਰੀਦ ਉਦ ਦੀਨ ਮਸਊਦ ਸ਼ਕਰਗੰਜ ਸੀ। ਫਰੀਦ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਅਨੋਖਾ ਜਾਂ ਅਦੁੱਤੀ ਹੋਣਾ ਹੈ। ਸ਼ੇਖ ਸ਼ਬਦ ਵੀ ਅਰਬੀ ਭਾਸ਼ਾ ਦਾ ਹੈ, ਜਿਸ ਤੋਂ ਭਾਵ ਕਬੀਲੇ ਦੇ ਬਜ਼ੁਰਗ ਆਦਮੀ ਤੋਂ ਹੈ। ਸ਼ਕਰਗੰਜ ਤੋਂ ਭਾਵ ਮਿਠਾਸ ਦਾ ਭੰਡਾਰ ਹੈ। ਫਰੀਦ ਦੇ ਨਾਂ ਨਾਲ ਸ਼ਕਰਗੰਜ ਸ਼ਬਦ ਕਿਸ ਤਰ੍ਹਾਂ ਲੱਗਾ, ਇਸ ਬਾਰੇ ਕਈ ਪ੍ਰਥਾਵਾਂ ਪ੍ਰਚਲਿਤ ਹਨ। ਵਧੇਰੇ ਪ੍ਰਚਲਿਤ ਪ੍ਰਥਾ ਅਨੁਸਾਰ ਬਚਪਨ ਵਿੱਚ ਫਰੀਦ ਦੇ ਮਾਤਾ ਜੀ ਉਹਨਾਂ ਨੂੰ ਨਮਾਜ਼ ਪੜ੍ਹਨ ਲਈ ਪ੍ਰੇਰਦੇ ਸਨ। ਬਾਲ ਮਨ ਨੂੰ ਪ੍ਰੇਰਿਤ ਕਰਨ ਲਈ ਉਹ ਨਮਾਜ਼ ਪੜ੍ਹਨ ਵਾਲੇ ਮੁਸੱਲੇ ਹੇਠ ਕੁਝ ਸ਼ੱਕਰ ਰੱਖ ਦਿੰਦੇ ਸਨ। ਇੱਕ ਦਿਨ ਉਹ ਸ਼ੱਕਰ ਰੱਖਣੀ ਭੁੱਲ ਗਏ, ਪਰ ਜਦੋਂ ਉਹ ਨਮਾਜ਼ ਪੜ੍ਹ ਕੇ ਹਟੇ ਤਾਂ ਸ਼ੱਕਰ ਮੁਸੱਲੇ ਹੇਠ ਪਈ ਸੀ। ਅਗੰਮੀ ਤੌਰ ਤੇ ਪ੍ਰਾਪਤ ਹੋਈ ਸ਼ੱਕਰ ਦੀ ਚਾਰੇ ਪਾਸੇ ਚਰਚਾ ਹੋਈ ਤੇ ਬਾਬਾ ਫਰੀਦ ਨੂੰ ਸ਼ਕਰਗੰਜ ਦੇ ਨਾਂ ਨਾਲ ਬੁਲਾਇਆ ਜਾਣ ਲੱਗਾ। ਬਾਬਾ ਫਰੀਦ ਦੇ ਪਿਤਾ ਦਾ ਨਾਂ ਸ਼ੇਖ ਜਮਾਲ ਉਦ ਦੀਨ ਸੁਲੇਮਾਨ ਤੇ ਮਾਤਾ ਦਾ ਨਾਂ ਕਰਸੂਮ ਸੀ। ਮੁੱਢਲੀ ਸਿੱਖਿਆ ਉਹਨਾਂ ਆਪਣੀ ਮਾਤਾ ਤੋਂ ਪ੍ਰਾਪਤ ਕੀਤੀ। ਉਹਨਾਂ ਦੇ ਦੋ ਭਰਾ, ਵੱਡਾ ਇਜ ਉਦ ਦੀਨ ਮਹਿਮੂਦ ਤੇ ਛੋਟਾ ਨਜ਼ੀਬ ਉਦ ਦੀਨ ਮੁਹੰਮਦ ਮੁਤਵੱਕਿਲ ਸੀ। ਫਰੀਦ ਦੇ ਨਾਂ ਨਾਲ ਸ਼ੇਖ, ਬਾਬਾ, ਖਵਾਜ਼ਾ, ਪੀਰ, ਸੁਲਤਾਨ ਆਦਿ ਸ਼ਬਦ ਸ਼ਰਧਾ ਵਜੋਂ ਲਾਏ ਜਾਂਦੇ ਹਨ। ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਬਾਬਾ ਫਰੀਦ ਦੇ ਨਾਂ ਨਾਲ ਸ਼ੇਖ ਸ਼ਬਦ ਲਿਖਿਆ ਗਿਆ ਹੈ। ਬਾਬਾ ਫਰੀਦ ਦਾ ਨਾਂ ਉਹਨਾਂ ਦੇ ਪਿਤਾ ਨੇ ਮਸ਼ਹੂਰ ਵਿਦਵਾਨ ਫਰੀਦ ਉਦ ਦੀਨ ਅਤਾਰ ਦੇ ਨਾਂ ਤੇ ਰੱਖਿਆ ਸੀ। ਉਹਨਾਂ ਦੇ ਪਿਤਾ ਸੁਲਤਾਨ ਮਹਿਮੂਦ ਗਜ਼ਨਵੀ ਦੇ ਭਾਣਜੇ ਸਨ। ਬਾਬਾ ਫਰੀਦ ਦੇ ਚਾਰ ਵਿਆਹ ਹੋਏ। ਇਹਨਾਂ ਵਿੱਚੋਂ ਇੱਕ ਵਿਆਹ ਦਿੱਲੀ ਦੇ ਸੁਲਤਾਨ ਨਸੀਰ ਉਦ ਦੀਨ ਮਹਿਮੂਦ ਦੀ ਪੁੱਤਰੀ ਹਜ਼ਬਰਾ ਨਾਲ ਹੋਇਆ ਸੀ। ਉਹਨਾਂ ਦੇ ਪੰਜ ਪੁੱਤਰ ਤੇ ਤਿੰਨ ਧੀਆਂ ਸਨ। ਖਵਾਜਾ ਬਖਤਿਆਰ ਕਾਕੀ ਨੂੰ ਬਾਬਾ ਫਰੀਦ ਨੇ ਆਪਣਾ ਮੁਰਸ਼ਦ ਧਾਰਨ ਕੀਤਾ ਸੀ। ਬਖਤਿਆਰ ਕਾਕੀ ਦੇ ਚਿਸ਼ਤੀ ਸੂਫੀ ਸਿਲਸਿਲੇ ਦੇ ਮੁਖੀ ਬਣਨ ਪਿੱਛੋਂ ਬਾਬਾ ਫਰੀਦ ਨੇ ਅਜੋਦਨ ਨੂੰ ਆਪਣਾ ਸਥਾਈ ਟਿਕਾਣਾ ਬਣਾਇਆ। ਇੱਕ ਰਵਾਇਤ ਅਨੁਸਾਰ ਬਾਬਾ ਫਰੀਦ ਵਰਗੇ ਦਰਵੇਸ਼ ਦੀ ਰਿਹਾਇਸ਼ਗਾਹ ਹੋਣ ਕਰਕੇ ਅਜੋਦਨ ਦਾ ਨਾਂ ਪਾਕਪਟਨ ਪੈ ਗਿਆ। ਬਾਬਾ ਫਰੀਦ ਬਾਰੇ ਲਿਖਣ ਵਾਲੇ ਵਧੇਰੇ ਮੁਸਲਿਮ ਲੇਖਕਾਂ ਅਨੁਸਾਰ ਉਹ ਇਸਲਾਮ ਧਰਮ ਦੇ ਪੱਕੇ ਅਨੁਯਾਈ ਤੇ ਪ੍ਰਚਾਰਕ ਸਨ।
ਮੁਸਲਿਮ ਲੇਖਕਾਂ ਅਨੁਸਾਰ ਬਾਬਾ ਫਰੀਦ ਨੇ ਆਪਣਾ ਪੂਰਾ ਜੀਵਨ ਇਸਲਾਮੀ ਸ਼ਰੀਅਤ ਤੇ ਮਰਿਆਦਾ ਅਨੁਸਾਰ ਬਤੀਤ ਕੀਤਾ। ਬਾਬਾ ਫਰੀਦ ਦੇ ਯਤਨਾਂ ਸਦਕਾ ਅਜੌਦਨ ਨੇੜਲੇ ਇਲਾਕਿਆਂ ਵਿੱਚ ਅਨੇਕਾਂ ਲੋਕਾਂ ਨੇ ਇਸਲਾਮ ਧਰਮ ਕਬੂਲ ਕੀਤਾ। ਇਸੇ ਕਾਰਨ ਮੁਸਲਿਮ ਲੇਖਕ ਬਾਬਾ ਫਰੀਦ ਨੂੰ ਸ਼ੇਖ ਉਲ ਇਸਲਾਮ ਆਦਿ ਨਾਵਾਂ ਨਾਲ ਬੁਲਾਉਂਦੇ ਹਨ। ਅਰਬੀ, ਫਾਰਸੀ, ਹਿੰਦੀ ਤੇ ਹੋਰ ਸਥਾਨਕ ਭਾਸ਼ਾਵਾਂ ਵਿੱਚ ਬਾਬਾ ਫਰੀਦ ਨੇ ਕਲਾਮ ਦੀ ਰਚਨਾ ਕੀਤੀ ਸੀ। ਉਹ ਪਹਿਲੇ ਸੂਫੀ ਸਨ ਜਿਨ੍ਹਾਂ ਨੇ ਲਹਿੰਦੀ ਪੰਜਾਬੀ ਵਿੱਚ ਬਾਣੀ ਦੀ ਰਚਨਾ ਕੀਤੀ। ਉਹਨਾਂ ਨੂੰ ਪੰਜਾਬੀ ਭਾਸ਼ਾ ਦਾ ਪਿਤਾਮਾ ਵੀ ਕਿਹਾ ਜਾਂਦਾ ਹੈ। ਬਾਬਾ ਫਰੀਦ ਪਹਿਲੇ ਸੂਫੀ ਸਨ ਜਿਨ੍ਹਾਂ ਕੋਲ ਹਿੰਦੂ ਜੋਗੀ, ਸਾਧ, ਸੰਤ ਤੇ ਅਧਿਆਤਮਵਾਦੀ ਆ ਕੇ ਸੰਵਾਦ ਰਚਾਉਂਦੇ ਸਨ। ਬਾਬਾ ਫਰੀਦ ਆਪ ਵੀ ਗੈਰ ਮੁਸਲਿਮ ਰਿਸ਼ੀਆਂ, ਮੁਨੀਆਂ ਤੇ ਜੋਗੀਆਂ ਦੇ ਡੇਰਿਆਂ ਉੱਤੇ ਜਾਂਦੇ ਸਨ ਤੇ ਉਹਨਾਂ ਨਾਲ ਸਦਭਾਵਨਾ, ਮਿਸ਼ਰਤ ਸੱਭਿਆਚਾਰ ਅਤੇ ਅਧਿਆਤਮਵਾਦ, ਮਾਨਵਤਾ ਦੇ ਭਲੇ ਤੇ ਏਕੀਕਰਨ ਆਦਿ ਵਿਸ਼ਿਆਂ ਤੇ ਵਿਚਾਰ ਗੋਸ਼ਟੀ ਕਰਦੇ ਸਨ। ਮੱਧਕਾਲੀਨ ਸਮੇਂ ਦੌਰਾਨ ਸਰਬੱਤ ਦੇ ਭਲੇ, ਭਾਈਚਾਰਕ ਸਾਂਝਾਂ ਤੇ ਰਾਸ਼ਟਰਵਾਦ ਵਰਗੇ ਆਧੁਨਿਕ ਖੇਤਰਾਂ ਵਿੱਚ ਸ਼ੇਖ ਫਰੀਦ, ਅਮੀਰ ਖੁਸਰੋ ਤੇ ਸਾਈਂ ਮੀਆਂ ਮੀਰ ਵਰਗੇ ਸੂਫੀਆਂ ਦਾ ਮਹੱਤਵਪੂਰਨ ਯੋਗਦਾਨ ਹੈ। ਬਾਬਾ ਫਰੀਦ ਨੇ ਸਿੱਖ ਗੁਰੂ ਸਾਹਿਬਾਨ ਵਾਂਗ ਸਰਬ ਸਾਂਝੀਵਾਲਤਾ, ਧਾਰਮਿਕ ਸਹਿਣਸ਼ੀਲਤਾ ਤੇ ਆਪਸੀ ਭਾਈਚਾਰੇ ਤੇ ਬਲ ਦਿੰਦਿਆਂ ਪਾਖੰਡ ਦੇ ਨਿਰੋਲ ਭੇਖ ਨੂੰ ਨਕਾਰਿਆ ਹੈ। ਉਹਨਾਂ ਦੀਆਂ ਸਿੱਖਿਆਵਾਂ ਭਗਤੀ ਲਹਿਰ ਦੇ ਸੰਤਾਂ ਦੀਆਂ ਸਿੱਖਿਆਵਾਂ ਨਾਲ ਮੇਲ ਖਾਂਦੀਆਂ ਹਨ। ਇਸੇ ਕਾਰਨ ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਦੀ ਬਾਣੀ ਨੂੰ ਵੀ ਸਦੀਵੀ ਸਥਾਨ ਦਿੱਤਾ ਗਿਆ ਹੈ। ਬਾਬਾ ਫਰੀਦ ਨੇ ਮਨੁੱਖੀ ਜੀਵਨ ਜਿਉਣ ਲਈ ਪੰਜ ਮੰਜ਼ਿਲਾਂ ਦੱਸੀਆਂ ਹਨ, ਜਿਨ੍ਹਾਂ ਰਾਹੀਂ ਇਨਸਾਨ ਜੀਵਨ ਵਿੱਚ ਸਫਲਤਾ ਪ੍ਰਾਪਤ ਕਰ ਸਕਦਾ ਹੈ। ਉਹਨਾਂ ਨੇ ਨਾਸ਼ਮਾਨਤਾ, ਗੁਰੂ ਦੀ ਸ਼ਰਨ, ਆਪੇ ਦੀ ਪਛਾਣ, ਪ੍ਰਭੂ ਪ੍ਰੇਮ ਤੇ ਰੱਬ ਦੀ ਰਜ਼ਾ ਨੂੰ ਜੀਵਨ ਦਾ ਮਨੋਰਥ ਮਿੱਥਿਆ ਹੈ। ਭਾਰਤ ਵਿੱਚ ਚਿਸ਼ਤੀ ਸੂਫੀ ਸਿਲਸਿਲੇ ਨੂੰ ਸਥਾਈ ਰੂਪ ਵਿੱਚ ਸਥਾਪਿਤ ਕਰਨ ਦਾ ਸਿਹਰਾ ਬਾਬਾ ਫਰੀਦ ਨੂੰ ਹੀ ਜਾਂਦਾ ਹੈ। ਸ਼ੇਖ ਨਿਜ਼ਾਮ ਉਦ ਦੀਨ ਔਲੀਆ ਨੇ ਕਿਹਾ ਸੀ ਕਿ ਸ਼ੇਖ ਫਰੀਦ ਉਹਨਾਂ ਸੂਫੀਆਂ ਵਿੱਚੋਂ ਸਨ ਜਿਨ੍ਹਾਂ ਨੇ ਸੂਫੀਵਾਦ ਨੂੰ ਜਨਵਾਦੀ ਅੰਦੋਲਨ ਬਣਾ ਦਿੱਤਾ ਸੀ ਤੇ ਕਿਹਾ ਕਿ ਸੂਫੀਵਾਦ ਵਿੱਚ ਹਰ ਵਰਗ ਤੇ ਧਰਮ ਦੇ ਲੋਕਾਂ ਨੂੰ ਸ਼ਾਮਲ ਕੀਤਾ ਜਾਵੇ ਤਾਂ ਜੋ ਲੋਕਾਂ ਵਿੱਚ ਧਾਰਮਿਕ ਜਾਗਰੂਕਤਾ ਆ ਜਾਵੇ। ਬਾਬਾ ਫਰੀਦ ਭਾਰਤ ਦੇ ਮੋਢੀ ਸੂਫੀਆਂ ਵਿੱਚੋਂ ਸਨ। ਉਹਨਾਂ ਨੇ ਬਹੁਤ ਥੋੜ੍ਹੇ ਸਮੇਂ ਵਿੱਚ ਲੱਖਾਂ ਲੋਕਾਂ ਦਾ ਦਿਲ ਜਿੱਤਿਆ ਸੀ। ਉਹਨਾਂ ਨੇ ਆਪਣੇ ਕਾਲ ਦੀ ਨੈਤਿਕ ਤੇ ਸਮਾਜਿਕ ਧਾਰਾ ਦਾ ਮਾਰਗ ਦਰਸ਼ਨ ਕਰਨ ਦੀ ਸਕਾਰਾਤਮਕ ਕੋਸ਼ਿਸ਼ ਕੀਤੀ ਸੀ।
ਉਹਨਾਂ ਦੁਆਰਾ ਸਥਾਨਕ ਭਾਸ਼ਾ ਭਾਵ ਪੰਜਾਬੀ ਵਿੱਚ ਦਿੱਤੀਆਂ ਸਿੱਖਿਆਵਾਂ ਨੇ ਲੋਕਾਂ ਦੀ ਸੋਚ, ਆਸਥਾ ਤੇ ਸੱਭਿਆਚਾਰ ਉੱਤੇ ਡੂੰਘਾ ਪ੍ਰਭਾਵ ਪੈਦਾ ਕੀਤਾ ਸੀ। ਉਹ ਸੈਯਦ ਭਾਵ ਉੱਚ ਦਰਜੇ ਦੇ ਮੁਸਲਮਾਨ ਹੁੰਦੇ ਹੋਏ ਵੀ ਆਮ ਤੇ ਅਖੌਤੀ ਨੀਚ ਜਾਤੀ ਦੇ ਲੋਕਾਂ ਬਾਰੇ ਉੱਚ ਵਿਚਾਰ ਰੱਖਦੇ ਸਨ। ਬਾਬਾ ਫਰੀਦ ਦੇ ਕਾਲ ਸਮੇਂ ਹਿੰਦੂ, ਮੁਸਲਿਮ ਅਧਿਆਤਮਿਕਤਾ ਤੇ ਸਿਧਾਂਤਮਿਕਤਾ ਨੂੰ ਇੱਕਮਿਕ ਕਰਨਾ ਔਖਾ ਕੰਮ ਸੀ। ਭਾਵੁਕ ਇਕਸੁਰਤਾ ਸਥਾਪਿਤ ਕਰਨਾ ਛੇਤੀ ਸੰਭਵ ਸੀ। ਭਾਵੁਕ ਇਕਸੁਰਤਾ ਸਥਾਪਿਤ ਕਰਨ ਵਿੱਚ ਬਾਬਾ ਫਰੀਦ ਦੁਆਰਾ ਮਹੱਤਵਪੂਰਨ ਇਤਿਹਾਸਕ ਯੋਗਦਾਨ ਪਾਇਆ ਗਿਆ ਹੈ। ਪੰਜਾਬ ਦੇ ਆਧੁਨਿਕ ਸ਼ਹਿਰ ਫਰੀਦਕੋਟ ਦਾ ਨਾਂ ਵੀ ਬਾਬਾ ਫਰੀਦ ਦੇ ਨਾਂ ਤੋਂ ਹੀ ਪਿਆ ਹੈ। ਉਹਨਾਂ ਦੇ ਖਿਆਲ ਗੁਰਮਤਿ ਨਾਲ ਮਿਲਦੇ ਜੁਲਦੇ ਸਨ। ਫਰਕ ਸਿਰਫ ਇਹ ਸੀ ਕਿ ਉਹਨਾਂ ਦੇ ਧਾਰਮਿਕ ਸਿਧਾਂਤਾਂ ਦਾ ਆਧਾਰ ਇਸਲਾਮੀ ਵਿਚਾਰਧਾਰਾ ਹੈ। ਮਾਨਵਤਾ ਨਾਲ ਪਿਆਰ, ਸਰਬੱਤ ਦਾ ਭਲਾ, ਕਹਿਣੀ ਤੇ ਕਰਨੀ ਵਿੱਚ ਏਕਤਾ, ਸਿਦਕ, ਸਿਮਰਨ, ਨਿਮਰਤਾ ਤੇ ਸੱਚੇ ਸੁੱਚੇ ਆਚਰਣ ਦੇ ਸਿਧਾਂਤ ਗੁਰਮਤਿ ਦੇ ਵਧੇਰੇ ਨੇੜੇ ਹਨ। ਬਾਬਾ ਫਰੀਦ ਪੰਜ ਮੁਹੱਰਮ ਛੇ ਸੌ ਚੌਂਹਠ ਹਿਜਰੀ ਭਾਵ ਬਾਰਾਂ ਸੌ ਪੈਂਹਠ ਨੂੰ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਨੂੰ ਪਾਕ ਪਟਨ ਵਿੱਚ ਦਫਨ ਕੀਤਾ ਗਿਆ ਸੀ। ਰੋਜ਼ਾਨਾ ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾ ਕੇ ਆਲ ਨੋਟੀਫਿਕੇਸ਼ਨ ਚਾਲੂ ਕਰ ਲਓ ਜੀ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ WhatsApp ਗਰੁੱਪਾਂ ਅਤੇ ਸਟੇਟਸ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।